ਆ ਯਾਰ, 10,000 ਦੀ ਆਪਾਂ ਲੈ ਕੇ ਕਿਤੇ ਵਿੱਚ ਆ।
10 ਦੀ ਤਾਂ ਮੈਂ।
10 ਦੀ ਮੈਂ ਕਹਿ।
ਤੂੰ ਕੀ ਕਹਿੰਦਾ, 10 10 ਕਹਿ ਆਖੀ ਜਾਂਦਾ ਜੀ।
10 ਦਾ ਰੇਟ ਕਰੇ।
ਇਹਦਾ ਉਹ ਬਾਈ ਕਹਿੰਦਾ ਸੀ, ਕਹਿੰਦਾ ਜੀ 10 10 ਕਹਿੰਦੇ ਅਸੀਂ ਤਾਂ ਇਹ ਮੰਗਦਾ ਝੂਠੇ ਆਹੋ ਕਿੰਨਾ ਮੰਗਦਾ?
ਕਿਹੜੀ ਦਾ ਕਿਹਾ ਮੈਂ?
ਇਹਦਾ ਨਹੀਂ ਕਿਹਾ ਸੀ ਉਹਦੇ
ਇਹਦਾ ਥੋੜਾ ਕਿਹਾ।
ਦੂਜੀ ਦਾ
ਕਾਲੀ ਦਾ। ਹਾਂ,
ਗੱਬਨ ਦਾ ਸੱਤ।
ਲਾਵਾ
ਇਹਦਾ ਤੇ 13,000 ਕਹੀ ਜਾਂਦਾ, 14 13।
ਉਹ ਕਿੱਥੇ ਆ?
ਆਦਾ
ਕਿੰਨੇ ਦੇਣੀ ਹੈ?
ਇਹਦਾ 15,000 ਨਾ 16,000 ਮੁੱਲ ਕਰਿਆ।
15,000 ਮੰਗਿਆ। ਮੰਗਿਆ
ਚੱਲ ਲਿਆਉਣਾ ਲਿਆਉਣਾ।
ਜੇ ਤਾਂ ਬੱਕਰੀ 7000 ਦੀ ਦੇਣੀ ਹੈ ਲਿਖਾ ਦੇ।
ਚੱਲ ਵੱਡੇ ਭਾਈ, ਉੱਥੇ ਹੋਵੇ ਆਪਣੇ ਚਾਰ ਪੰਜ ਨਗ ਹੋਰ ਆ ਉਹਦੇ ਇਕੱਠੇ ਦੇ
ਪੱਕੀ ਬੱਕਰੀ।
ਹੋਰ ਕਿੰਨੇ ਦੀ ਛੱਡਣੀ ਆ?
ਆ। ਆ ਜਾ।
ਬੋਲੋ ਮਗਰ ਵਿੱਚ ਇੱਧਰ ਹੋ ਜਾ, ਵੀਡੀਓ ਤੇ ਚੱਲੀ ਇਹਦੀ ਮਗਰ।
ਬੋਲ ਬੋਲ।
ਹਿਸਾਬ ਨਾਲ ਲਾ ਲਾ ਯਾਰ।
ਹਿਸਾਬ ਨਾਲ ਕੀ ਲੈ ਪਕੜ ਯਾਰ ਪੈਸੇ।
ਬੋਲ ਲੈ।
ਨਾ ਮੇਰੀ ਕੋਈ ਨਾ
ਉਹ ਯਾਰ ਅਸੀਂ ਬਈ ਆਹ ਵੀਡੀਓ ਚੱਲੀ ਜਾਂਦੀ, ਆਪਾਂ ਦਲਾਲ ਬੰਦੇ, ਆਪਾਂ ਕਹਿ ਕੇ ਲੈ ਲਾਂਗੇ ਨਾ ਠੱਗੀ
ਨਾ ਕਿਸੇ ਦੀ ਨਹੀਂ ਕਰਦੇ।
ਤੈਨੂੰ ਤਾਂ ਦੱਸਿਆ
ਠੋਰੀ ਆਪਣੀ।
ਨਹੀਂ ਨਹੀਂ, ਤੁਹਾਡੀ ਨਹੀਂ ਬਾਈ।
ਤਾਂ ਹੈਗਾ, ਮੈਂ ਦੇਖਦਾ ਜਾਂ
ਮੈਂ ਸਾਰੀ ਦੁਨੀਆ ਜਾਣਦੀ ਆਪਾਂ ਨੂੰ, ਐਵੇਂ ਨੀ ਗਲਤ ਕਰਦੇ।
ਨਾ ਦਿੰਦੇ ਯਾਰ।
ਚੈਨਲ ਦੇਖਦਾ ਮੈਂ ਤੁਹਾਡੇ।
ਹਾਂ, ਪੈਸੇ ਪਿੱਛੇ ਨਹੀਂ ਜਾਣਾ ਰਾਜੇ।
7000 ਰੁਪਏ ਕਰਾ ਦੇ, ਕੋਈ ਕਰਕੇ ਕਰਾ ਦੇ ਜਿਹੜੀ ਹੋ
ਬਾਈ ਆ ਜਾਓ, ਆ ਜਾਓ, ਪਿੱਛੇ ਨਾ ਮੇਰੀ ਬੰਦ ਜਾਂਦੀ।
1 2 3
ਮੈਂ ਧਾਰਾ ਮਾਰ ਕੇ ਦੇਖ ਲੈਂਦੇ।
ਆ ਲਵੇ ਪੈਸੇ ਗਿਣ, ਪੈਸੇ ਲੈ ਕੇ ਕਿੱਡੀ ਗੱਲ ਆ।
6 7
ਹਾਂ।
12 13 14 15 16 17 18 19 20 21 22 22 ਨੂੰ ਤਾਂ
ਬੱਕਰੀ ਬੋਡੀ ਹੈ ਨਾ, ਅਸੀਂ ਵੀ ਵਿੱਚ ਅਗਾਂਹ ਵੇਚਣਾ ਕੰਮ ਕਰ। ਇੱਕ ਇਹਦੇ ਹੋਇਆ ਕੀ ਆ ਬਈ ਯਾਰ? ਹਾਂ, ਮਾਰ ਤਾਂ ਤੂੰ ਮਾਰ, ਮੈਂ ਨਹੀਂ ਮਾਰਦਾ।
ਬਾਈ ਨੋਟ ਦਾ ਆ ਗਿਆ 4200 ਗਿਆ।
ਨਹੀਂ ਨਹੀਂ, ਇਹ ਤਾਂ ਯਾਰ ਜਿਹੜਾ ਮੀਂਹ ਪਏ ਨੇ ਬਾਹਲੇ ਯਾਰ।
ਆ ਫੜ।
ਕਿੰਨੇ ਦੀ?
ਫੜ ਸੀ।
ਬਾਹਰ ਲੱਗੇ ਨਾ ਹੁਣ ਬਾਈ ਨੂੰ।
4200 ਹੋ ਗਿਆ, ਦੇ ਦੇ ਦੇ। ਵੱਡੇ ਨੋਟ ਦੇ ਯਾਰ।
ਕਿੰਨੇ ਦੀ ਕਹਿੰਦਾ?
ਮੁਫਤੀ ਵੇਚਤੀ ਯਾਰ, ਰੌਲਾ ਹੀ ਪਾਈ ਜਾਂਦਾ ਸਾਰਾ ਦਿਨ।
ਸਾਰੇ ਇਕੱਠੇ ਗਣਾ ਦੇ ਜੱਗੀ ਯਾਰ ਤੂੰ।
ਪੈਸੇ ਵੇ ਨਗਦੋ ਨਗਦ ਹੈ ਕਿ ਨਹੀਂ?
ਹਾਂ,
1 2 3 4 5 6 7 8 9 10।
ਰੋਜ਼ ਵੀਡੀਓ ਬੰਦੀ ਪਿੱਛੇ ਪਿੱਛੇ, ਵੀਡੀਓ ਬੰਦੀ ਪਿੱਛੇ।
ਲੈ 2000 ਪਕੜ। ਆ 4200, 200 ਘੱਟ।
ਇੱਧਰ ਨੂੰ ਵੀਡੀਓ ਬੰਦੀ ਆ।
ਆ ਫੜਾ।
ਚੱਕ।
ਕਿੰਨਾ?
6 ਹੋ ਗਿਆ,
6।
6 ਹੋ ਗਿਆ।
6 ਹੋ ਗਿਆ ਨਾ ਫਿਰ
ਹਾਂ, 6
ਹਾਂ, 1 2 3 4 5।
ਪੰਜ। ਹਾਂ, ਪੈਸੇ ਵੀ ਪੂਰੇ ਪੂਰੇ
ਚੱਕ।
7 ਹੋ ਗਿਆ। ਚੱਕ।
ਦਿੱਤੇ ਓਏ।
ਵੇਖ ਕਰਮਾਂ ਵਾਲਿਆ 7000।
ਹਾਂ, ਉਧਰ ਮੂੰਹ ਕਰ ਲਾ।
ਉਧਰ ਮੂੰਹ ਕਰ।
7000 ਦਾ। ਹਾਂ,
ਸੈੱਟ ਸਫਾਈ ਹੈ ਵੇਚਣ ਦੇ ਵਿੱਚ।
ਨਹੀਂ
ਮੇਰੀ ਸੁਣਾ ਗੱਲ, ਮੈਂ
ਹਾਂ
ਤੇ ਲੈ ਕੇ
ਤੇਰੀ ਕਰਦਾ ਇੱਜ਼ਤ।
ਖੁਸ਼ੀ ਵਾਲਾ ਹਾਂ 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 ਹੂੰ
ਲੈ ਕੇ ਨਹੀਂ ਸਹੀ ਲੈ ਕੇ ਨਹੀਂ ਸਹੀ 11,000।
ਲੈ।
ਭਰਾਵਾ ਯਾਰ
ਲੈ ਕਰਤੀ ਨਾ ਉਹੀ ਗੱਲ ਫੌਜੀ ਆ, ਉਹੀ ਕਰਤੀ ਨਾ ਗੱਲ।
ਵਾਹ,
ਐ ਨਹੀਂ ਗੱਡੀ ਤੂੰ ਹੋ ਗਿਆ ਹੁਣ।
ਹਾਂ ਯਾਰ ਤੱਤੀ ਤੋਂ ਪਰੇ ਹੋ ਜਾ ਯਾਰ,
ਮਗਰੋਂ ਪਾਸੇ ਕਰ ਬੱਕਰੀਆਂ ਬੱਕਰੀਆਂ
ਹੋਈ ਨਾ ਕਰ, ਹੋ ਗਿਆ ਸਾਡਾ।
ਓਏ ਕੁੱਤਾ ਖਾ ਜੂ ਯਾਰ, ਖੜ ਜਾ, ਚੁੱਪ ਕਰ, ਪਾਲਾ ਕੋਈ।
ਨਹੀਂ ਬਈ। ਨਹੀਂ ਨਹੀਂ
ਓਏ ਪਾਲਾ ਓਏ।
ਓ ਯਾਰ, ਮਾਲ ਤੇ ਵੇਖ ਲੈ ਮੰਡੀ 'ਚ ਕਿੰਨਾ ਮੁੱਲ ਜਾਂਦਾ।
ਨਹੀਂ ਨਹੀਂ ਨਹੀਂ, ਮਾਲ ਦਾ ਮੁਰਜੇ ਮੁਰਜੇ
ਓ ਭਰਾਵਾ ਵੇਂਦਾ ਕਿਉਂ ਨੀ? ਆਵੇ ਪਿੱਤ ਕਿੰਨੇ ਇਹਦੇ ਉੱਤੇ ਵੇਖੀ, ਹੱਥ ਮਾਰ ਕਾ ਕੀ
ਹਾਂ, ਆ ਲੈ ਦੇ ਦੇ।
ਕਿੰਨੇ ਹੈ?
ਪਿੱਤਾਂ ਦੀ ਤਾਂ ਭਰੀ ਵੀ ਆ ਸਾਰੀ।
ਹੈ ਨਹੀਂ, ਹੱਟ ਤਾਂ ਨਿਕਲਿਆ ਪਿਆ।
ਓਏ ਪਾਲਾ ਭਰਾਵਾ, ਤੇਰੀ ਵੇਖਦੀ ਆ ਗਰੀਬ ਬੰਦੇ ਦੀ ਆਪਾਂ।
ਨਹੀਂ ਨਹੀਂ ਨਹੀਂ,
ਕਿੰਨੇ ਦੀ ਕਹਿੰਦਾ? ਹਾਂ ਨਾ।
ਮੈਂ 11,000।
ਨਹੀਂ ਬੇਟਾ, ਚੱਲ ਲਿਖਾਈ ਬੱਬੂ ਕਰਾ ਦੂ ਆਪਾਂ।
ਵਾਹ, ਐ ਨਹੀਂ ਵਿਕਦਾ ਯਾਰ।
ਨਹੀਂ ਨਹੀਂ, ਬੱਬਲੇ ਖਾਈ ਦਾ ਨਹੀਂ ਜ਼ਿਆਦਾ।
ਵੀਡੀਓ ਬਣ ਚੱਲਣ ਤੇ ਚੜਨੀ ਬਾਈ, ਫਿਰ ਖੁਦ ਸਾਰੀਆਂ ਵਿਖਾ ਦਿੰਦੇ।
8000 ਦੀ ਕਹਿ ਦੂੰ। 8000 ਦੀ ਕਹਿਣਾ।
ਓ ਨਹੀਂ ਭਰਾਵਾ, ਸੱਤ ਗਿਆ ਗਾ, ਐਵੇਂ ਨਾ ਬਣਾ ਲਈ, ਵੀਡੀਓ ਬਣੀ ਜਾਂਦੀ ਆ, ਐਵੇਂ ਨਾ ਬਣਾ ਲਈ।
ਨਹੀਂ ਯਾਰ, ਭਰਾਵਾ ਸਾਰੇ ਉਹ ਵੀਡੀਓ ਹੁਣ 8 ਦੀ ਹੋ ਗਿਆ ਲੈ।
ਨਹੀਂ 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 ਨਹੀਂ, ਐ ਨਹੀਂ
ਲੈ
8 ਦੀ ਕਹਿੰਦਾ, 8 ਦੀ ਲੈ ਕੇ ਮੈਂ
ਅੱਠ ਫੜ ਲੈ ਯਾਰ।
ਨਹੀਂ ਬਈ।
ਕਿੱਥੇ ਵੇਚੂੰਗਾ?
ਅੱਠ ਦੀ ਮਹਿੰਗੀ ਆ ਯਾਰ, ਬੱਬੂ ਕਿੱਥੇ ਲੈ ਗਿਆ ਬਾਈ ਯਾਰ?
ਹਾਂ,
ਨਹੀਂ ਨਹੀਂ ਨਹੀਂ।
ਨਹੀਂ ਨਹੀਂ
100 ਰੁਪਿਆ ਦੀ 500 ਯਾਰ।
ਉਹ ਹੈ ਨਹੀਂ, ਜਦ ਦੂਜੀ ਮੰਡੀ ਤੇ ਫੜ ਲੂਗਾ।
ਹੈਂ, ਪੈਸੇ ਤਾਂ
ਨਹੀਂ ਨਹੀਂ
ਦੂਜੀ ਮੰਡੀ
ਹੈਗੇ, ਪੈਸੇ ਤਾਂ ਭਰ ਦੇ।
ਉਹ ਬਾਈ ਐ ਨਹੀਂ ਅਸੀਂ ਬੋਲਦੇ, ਅਸੀਂ ਵੀ ਕਾ ਵੇਚਣੀ ਹੈ।
ਐ ਨੀ ਐਡੇ ਪਾਪੀ ਅਸੀਂ।
ਐ
ਹਾਂ,
ਦੇਣਾ ਸੌਦਾ ਦਿਓ ਖੁਸ਼ੀ ਨਾਲ, ਕਿ ਨਹੀਂ ਵੀ?
ਪਾਪੀ ਪਾਪੀ ਵਾਲੀ ਗੱਲ ਨਾ ਨਾ ਐ ਹੋਣਾ
ਸਾਰਾ
ਆ ਪੈਸੇ ਗਿਣਾ ਯਾਰ ਇਹਨੂੰ ਇੱਕ ਕਰਕੇ।
ਉਹ ਗਿਣਾਤਾ ਜਾਂ ਸੱਤ ਹੀ ਆ।
ਨਹੀਂ ਨਹੀਂ, ਗਿਣਾਉਣਾ ਹੀ ਪੈਣਗੇ ਪੈਸੇ ਵੀਰੇ।
ਪੈਸੇ ਗਿਣਾ ਕੇ ਦੇਵਾਂ, ਤੂੰ ਗਿਣ ਕੇ ਦੇ।
ਨਹੀਂ ਬਾਈ,
ਮੂੰਹ ਤਾਂ ਇਹ ਤਾਂ ਗਣੇ ਜਾਣਗੇ, ਰੇਟ ਹੋਊਗਾ ਫੇਰ ਤਾਂ।
ਬਾਈ ਯਾਰ ਮੋਗ ਮਾਰਾ ਫੌਜੀ ਬੰਨੀ ਪਰੇ ਆ।
ਬਾਈ ਤਾਂ ਕੁੱਤਾ
ਉਹ ਬਾਈ ਯਾਰ ਟੱਕਰ ਮਾਰੀ ਦੋ ਵਾਰੀ ਆ।
ਬੈਠਾ ਮਨ ਹੈ
ਖਬੜਾ
ਮਨ ਹਿਸਾਬ
ਫਿਰ ਦੱਸ।
ਉਹ ਤੇ ਬੰਦ ਖੰਭੇ ਨਾਲ ਯਾਰ।
ਨਾਲ
ਹਿਸਾਬ ਨਾਲ ਨਹੀਂ, ਅੱਬੇ ਕੋ 8 ਕਰ ਲੈ।
500 ਦੇ ਹੋਰ ਕਿਤੇ।
ਜਦ ਮਨ ਕੋਈ
ਜਿਹੜਾ ਕਹਿੰਦਾ ਉਹ ਚੱਲੀ
ਚੱਕ ਹੁਣ ਭਾਈ
ਹਾਂ ਆ ਵੇਲਾ
ਨਾ YouTube।
ਉਹ ਚੱਲੀ ਯਾਰ, ਹੁਣ ਨਾ
ਕੀ ਹੋ ਜਾਂਦਾ।
7.5।
ਕਰ, ਹੁਣ ਨਾ ਕਰ, ਹੁਣ ਨਾ ਕਰ।
ਹਾਂ, ਜਿਹੜਾ ਖੋਜੋਗੇ ਬੱਕਰੀ ਦੇਣੀ ਆ ਦੇ ਦੇ ਤੇ ਰੱਖ ਲੈ।
ਨਹੀਂ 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 ਨਹੀਂ,
ਹਾਂ, ਚੱਲ ਫੜਾ।
ਓਏ ਸੌਦਾ ਦਾ ਹੋ
ਲੈ ਯਾਰ,
ਇਹ ਲੈ ਕੇ ਆਣੀ ਆ, ਲੈ ਕੇ ਆਣੀ ਹੈਗੀ।
ਉਹ ਨਹੀਂ ਯਾਰ, ਮੈਨੂੰ ਪਤਾ ਤੂੰ 8 ਦੀ ਕਹਿੰਦਾ
ਯਾਰ ਕਿਤੇ ਤੂੰ ਉਹ ਕਰਦਾ
ਤੂੰ ਐ ਕਰ, ਪੂਰੇ
ਨਾ ਨਾ
ਇਹਨੂੰ ਮੂੰਹ ਮੰਗੇ ਦਾ ਮੌਤ ਨਹੀਂ
ਦੀ ਕਹਿਣਾ,
ਤੂੰ। ਹਾਂ
ਮਿਲਦੀ।
ਅਸੀਂ ਨਾ 8 ਅੱਜ ਦੇਈਏ ਨਾ ਦੀ ਕੱਲ, ਜਿੱਥੇ ਮਰਜ਼ੀ ਜਾਵਾ।
ਨਾ ਨਾ ਬਾਈ, ਲੈ ਫੜ, ਲੈ ਫੜ।
ਸਾਨੂੰ ਕਿਉਂ ਯਾਰ ਐਵੇਂ ਇੱਕ ਗੱਲ ਤੇ ਲੱਗਿਆ ਤੂੰ?
8
ਹੈ,
ਤੂੰ ਕਿੰਨੇ ਮੰਗ?
ਮੈਂ ਤਾਂ 11,000 ਮੰਗਿਆ ਗਾ,
ਲੈ, ਮੰਗਿਆ ਤਾਂ 7
ਭਰਾਵਾ 8 ਦੀ ਕਹਿੰਦਾ ਯਾਰ।
11,000 ਦੇ ਦੂੰ, ਤੂੰ ਘੱਟ ਦਿੰਦਾ ਨਹੀਂ।
7.5 ਦੇਤਾ ਯਾਰ, 8 ਦੀ ਕਹਿੰਦਾ ਆ।
ਅੱਠ ਹੁਣ 8 ਕੇ 7.5 ਨੂੰ ਚੱਕੀ।
ਨਾ, 8 ਕਦੋਂ ਕਿਹਾ?
ਨਹੀਂ ਨਹੀਂ, ਤੂੰ ਕਿਹਾ।
ਨਹੀਂ ਯਾਰ, ਲੈ ਵੀਡੀਓ ਚੱਲੀ ਜਾਂਦੀ ਹੈ ਬਾਈ ਯਾਰ,
8 ਨਹੀਂ ਕਿਹਾ, ਵੀਡੀਓ 'ਚ ਕਰਦਾ ਗੱਲ, 8 ਜੇ ਕਿਹਾ ਉਹ 8 ਕਿਵੇਂ
ਉਹ ਜਾਣ ਦੇ।
ਚੱਲ ਬਾਈ, ਤੂੰ ਦੇਣੀ ਆ ਤਾਂ ਦੇ ਦੇ, ਨਹੀਂ ਧੱਕਾ ਨਹੀਂ ਯਾਰ ਤੇਰੇ ਨਾਲ।
ਕਹੂੰਗਾ? ਨਹੀਂ ਯਾਰ, ਨਹੀਂ ਬਾਈ, ਨਹੀਂ ਨਹੀਂ, ਲੈ ਫੜ, ਜੇ ਲੈ
ਧੱਕਾ ਨਹੀਂ ਕਰਦੇ ਬਾਈ ਤੂੰ ਤੇਰੇ ਨਾਲ।
ਚੱਲ ਐ ਕਰ ਯਾਰ, ਤੇਰਾ ਮਨ ਤਾਂ ਗਰੀਬ ਬੰਦਾ ਆ, ਫੌਜੀ ਸਾਹਿਬ ਖੜਾ, ਗਲਤ ਨਹੀਂ ਕਹਿੰਦੇ
ਕੇ ਆਣੀ।
ਹਾਂ, ਨਹੀਂ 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 ਨਹੀਂ।
ਨਾ ਰਾਜੇ, ਉਹ ਵੀਡੀਓ ਸੱਚ ਸਾਡਾ ਕੰਮ ਹੈਗਾ।
ਇਹਦੇ ਉਹ
ਛੱਡੀ ਬੱਕਰੀ, ਨਹੀਂ ਤੇਰੀ ਬੱਕਰੀ ਖਾਂਦੇ, ਬੱਕਰੀ ਲੈ ਜਾ ਬਾਈ।
ਪੇਤ ਹੋਏ ਪਏ ਜੱਗੇ ਦੇ।
ਗਰੀਬ ਬੰਦਾ, ਗੱਲ ਲਿਖਾਈ ਕਰਾ ਦੇ ਵਿਚਾਰੇ ਦੀ
ਲੈ
ਹਾਂ,
ਜਾਂ ਤੇ ਲਿਖਾਈ ਕਰਾ ਦੂੰ ਪਾਲਾ 7.5
ਕਿੰਨੇ ਦੀ? ਨਾ ਨਾ
ਲੈ ਫਾੜ ਯਾਰ ਬਾਈ
ਲਿਖਾਈ ਕਰਾ ਦਾ, 8 ਦੀ ਵੜ ਗਈ,
ਨਹੀਂ ਨਹੀਂ ਨਹੀਂ
ਬੱਕਰੀ
200 ਲਿਖਾਈ ਦਾ ਹੋ ਗਿਆ।
ਜੇ ਲੈ ਕੇ ਆਣੀ ਆ ਲੈ।
ਹਾਂ,
ਆ ਫੜ ਤੂੰ,
ਲੈ,
ਕਿੰਨੇ?
ਫੜਾ ਯਾਰ ਇਹਨੂੰ।
ਆ ਫੜ ਆਪਦੀ ਬੱਕਰੀ ਓ ਯਾਰ ਲੈ ਉਹੀ ਗੱਲ ਯਾਰ।
ਉਹ ਯਾਰ ਕਰਤੀ ਬੱਬੂ, ਕਿਉਂ ਮੋੜਾ ਮੜਾਈ ਯਾਰ।
ਐ ਕਾਹਨੂੰ ਕਰਤੀ ਯਾਰ? ਨਹੀਂ,
ਚੱਲ ਐ ਕਰੀ, ਤੂੰ ਕਰਾਈ ਲਿਖਾਈ, ਦੇ 500 ਇਹ ਤੇਰੀ ਕਰਾਊਗਾ ਲਿਖਾਈ, ਦਾ ਦੇ।
ਫੇਰ ਲੈ ਕੇ ਆਣੀ ਹੈ, ਲੈ ਕੇ ਆਣੀ ਫੇਰ ਦੇ। ਪੂਰੇ
ਹਾਂ
ਤੂੰ ਇਹਦੀ ਕਰਾਈ ਲਿਖਾਈ ਮੇਰੀ ਸਾਲਾ ਪੂਰੇ ਲੈ ਲੈ
ਪੂਰੇ ਹੀ ਲੈ ਜਾ।
ਪੂਰੇ
8000 ਦੀ ਕਾਹਦੀ ਗੱਲ, ਲਿਖਾਈ ਤੈਨੂੰ ਕਰਾਉਣੀ ਪਊ, ਦੇ
ਹਾਂ
ਨਾ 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 ਨਾ
ਬੱਬੂ ਪੈਸੇ
ਨਹੀਂ ਨਹੀਂ,
ਨਾ ਨਾ, ਨਹੀਂ
500 ਦੇ, ਚੱਲ ਦੇ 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 500।
ਨਹੀਂ ਯਾਰ, ਆਹ ਨਵੇੜੀ ਆ ਫਿਰ।
ਨਹੀਂ ਬਾਈ, ਨਹੀਂ ਯਾਰ।
ਉਹ ਫੁੱਫੜਾ ਇਹਨੂੰ।
ਇਹਦੇ ਹੈ ਵੀ ਸ਼ਿਕਾਇਤ ਜੀ ਦੂਜੀ ਆ ਯਾਰ
ਹਾਂ,
ਔਰ ਨਹੀਂ ਕੋ ਹੈਗੀ ਬਾਈ ਸ਼ਿਕਾਇਤ
ਬਾਈ।
ਚਲੋ
ਆ ਕੰਨਾਂ ਨੂੰ
ਸ਼ਾਹ ਯਾਰ
ਕੋਈ ਟੀਕੇ ਟੂਕੇ ਲੱਗ
ਹੈਗੀ
ਮਾਂ ਜੰਮੀ ਵੀ ਆ ਸਾਰੋ
ਜਾ।
ਕੀ ਕੀ
ਆ ਵੇ।
ਆ, ਹੈਗੀ
ਸ਼ਿਕਾਇਤ?
ਉਹ ਬਾਈ
ਉਹ ਹੈਗੀ ਪੈਨਸਿਲ।
ਸ਼ਿਕਾਇਤ ਸਕੂਲ ਕੋਈ ਨਹੀਂ ਲੈ ਲੈ ਫੜ
ਤੈਨੂੰ ਨਹੀਂ ਲੱਗਦਾ ਨਾ
ਚੱਲ ਛੱਡੀ, ਛੱਡ ਸੀ, ਛੱਡ
ਬਾਈ, ਨਹੀਂ ਲੱਗਦੀ ਨਾ।
ਛੱਡ।
ਨਹੀਂ ਯਾਰ, ਨਹੀਂ ਨਾ।
ਛੱਡ ਤਾਂ ਦੇ, ਖਾਨੇ ਆ ਤੇਰੀ ਬੱਕਰੀ।
ਉਹ ਵੀਡੀਓ ਬੰਦ ਯਾਰ, ਕੱਲ ਉਹ ਨੈਟ ਤੇ ਵੇਖਣਾ ਕੋਈ ਕੰਟਰੋਲ
ਆ।
ਵੀਡੀਓ ਤਾਂ ਬਣਦੀ
ਕਰੋ। ਹਾਂ,
ਆ ਫੜ, ਦੇ 500।
ਹੈ, ਕੋਈ ਚੱਕਰ ਨਹੀਂ।
ਦਨਵੇੜੀ ਯਾਰ, ਪਰਾਂ ਦਾ ਕੰਮ।
ਲਿਖਾਈ ਕਰਾ ਦੂੰਗਾ ਜੱਗੇ।
ਇੱਧਰ ਹੋ ਜਾ
ਕਿੰਨੇ ਦੀ ਕਹਿੰਦਾ?
ਉਹ ਵੀਡੀਓ ਤਾਂ ਬਣਾ
ਭਰਾਵਾ, ਖਾਨੇ ਆ ਤੇਰੀ।
ਕਿੰਨੇ?
ਲਾ, ਤੈਨੂੰ ਲੋਕਾਂ ਨੇ ਵੇਖ ਜ਼ਬਾਨ ਤੇ ਤੇਰੀ
ਤੇਰਾ ਪੈਸੇ ਤੇਰੇ ਹੱਥ 'ਚ ਕੀ ਆ?
ਆ ਜਾਓ।
ਤੈਨੂੰ ਗਿਣਾ ਕੇ ਦੇਵਾਂ, ਦੇ 500 ਯਾਰ।
ਅੱਡੇ ਹੀ ਯਾਰ।
ਉਹ ਗੱਲ ਸੁਣ, 500 ਦੇ ਲਿਖਾਈ ਆਪੋ ਆਪ ਹੋਊਗੀ।
ਹਾਂ,
ਨਹੀਂ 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 ਨਹੀਂ
ਦੇ ਦੇ ਹੁਣ।
ਆ ਬੰਦਾ ਕਹਿ ਗਿਆ ਗੱਲ ਓਏ ਬੱਕਰੀ ਫੜਾਇਆ, ਛੱਡ ਪਰੇ, ਐਵੇਂ
ਯਾਰ, ਨਹੀਂ, ਨਾ ਨਾ ਨਹੀਂ
ਉਹ
ਰੌਲਾ ਪਾਇਆ
ਸਾਡੀ ਆ
ਬੰਦੇ ਦੀ ਅਸੀਂ ਕਦਰ ਕਰ ਲਈ, ਚੱਲ
ਜਾਂਦਾ ਯਾਰ। ਦੇ ਯਾਰ 500।
ਨਹੀਂ ਯਾਰ, 10,000 ਤੋਂ
ਤੂੰ ਐਵੇਂ 100 ਪਿੱਛੇ
ਆ ਲੈ।
ਉਹ ਫਿਰ ਕੀ
ਘੱਟ ਨਹੀਂ ਹੁੰਦਾ ਮੈਂ।
ਉਹ ਖੜ ਜਾ ਯਾਰ,
ਫੇਰ
ਹੋ 10,000 ਦੀ ਹੈ ਨਹੀਂ ਫਿਰ ਵੀ ਬੰਦਾ
ਮਾਰੀ ਜਾਂਦਾ ਹੁਣ ਤੇ ਚੌੜਾ ਹੋਈ ਜਾਂਦਾ ਤੂੰ।
ਉਹ ਯਾਰ ਕਿਤੇ ਕੀ ਕਹੋ ਯਾਰ ਕਿ
ਬੰਦਾ ਵੀ ਦੇਖ ਲਿਆ ਕਰ। ਮੈਂ ਕੀ ਖਾਣੀ ਖਾਣੀ ਆ?
ਕੱਲੇ
ਹਾਂ ਰੱਬ ਦੇ
ਮੈਂ ਦੁਕਾਨੇ ਲਾ ਕੇ ਫੇਰ ਮੰਨੀ ਦੀ ਵੀ
ਉਹ ਕੱਲੇ ਕੱਲੇ ਕਰਕੇ ਕਰਾ ਕੋਈ ਨਹੀਂ ਬਣ ਜੀ। ਲੈ ਵਾਹ
ਬਾਈ
ਹੁੰਦੀ ਹੈ।
ਕਿੰਨੇ ਦੀ ਕਰਤੀ?
ਤੂੰ ਸਾਂਝਾ ਬੰਦਾ ਬਾਈ, ਪੈਸੇ ਗਿਣ ਕੇ ਦੇ।
ਕਿੰਨੇ ਦੀ ਕਰਤੀ?
ਆ ਗਿਣ ਲੈ,
ਗਿਣ ਲਾ।
ਬਾ ਮੇਰੇ ਭਰਾ ਨੂੰ ਬਾਈ ਪੈਸੇ ਗਿਣ ਕੇ ਦੇ।
ਗਿਣ ਲੈ।
ਉਹ ਬਾਈ ਇੰਨੇ ਬੰਦੇ ਕਾ ਪਾਗਲ ਆ ਯਾਰ।
ਗਈ ਗਿਣ ਕੇ ਦੇ ਬਾਈ ਪੈਸੇ।
ਗਿਣ ਗਿਣ ਗਿਣ, ਪੈਸੇ ਗਿਣ, 8000
ਦੇ ਗੱਲ ਪਏ।
ਬਾਈ ਤੂੰ ਗਿਣ ਕੇ ਦੇ ਜਾਂ ਤੂੰ ਗਿਣ ਕੇ
ਗਿਣ,
ਨਹੀਂ,
ਦੇ।
ਆਪੇ ਗਿਣੂਗਾ।
ਗਿਣਦਾ ਨਹੀਂ ਯਾਰ,
ਬਾਈ ਦੇ ਹੱਥ ਨਹੀਂ ਯਾਰ, ਤੂੰ
ਬਾਈ ਪੈਸੇ ਗਿਣ ਲਾ ਵੀਰੇ ਯਾਰ,
ਐ ਦੱਸ ਕਿੰਨੇ ਦਾ ਤੈਨੂੰ?
ਬਾਈ ਗਿਣ ਕੇ ਦੇ ਯਾਰ।
ਆ ਬੱਕਰਾ ਮੈਨੂੰ ਫੜਾ ਯਾਰ।
ਐ ਨਹੀਂ ਆ ਗੱਲਾਂ ਹੁੰਦੀਆਂ।
ਨਹੀਂ ਯਾਰ, ਗਿਣ ਨਹੀਂ, ਇਹਦਾ
ਫੌਜੀ ਬੱਕਰਾ ਫਾਲਾ ਬਾਈ ਦਾ।
ਫੜਿਆ ਯਾਰ ਬਾਈ, ਇੱਧਰ ਵੀਡੀਓ ਬੰਦੀ ਗਿਆਨੀ ਕੇ ਅੱਗੇ
9000
ਉਹ ਬਾਈ ਐ
ਜਾ ਕੇ।
ਇਹ ਤਾਂ ਮੈਂ ਤਾਂ ਕੋਈ
ਤੇਰੀਆਂ ਭੁੱਖੀ ਜਾਣਗੀਆਂ।
ਹੈਲੋ,
ਖਾਣੀ ਨਹੀਂ ਖਾਣੀ ਨਾ ਉਹ ਨਾ ਉਹ ਮੇਰਾ ਕੁਛ ਲੱਗਦਾ ਨਾ ਮੈਂ ਤਾਂ ਤੂੰ
ਹਾਂ
ਉਹ ਤੇਰਾ ਵੀ ਗੱਲ
ਕਿੱਥੇ
ਤਾਂ ਫਿਰ ਵੀ
ਬਾਈ
ਆ ਤੂੰ?
ਟੱਕਰਦਾ,
ਇੱਕ ਵੱਡੇ ਵੀਰ
ਖੜ ਜਾ ਬਾਈ।
ਹੈ
ਇੱਕ ਤੇਰਾ ਵੀ
ਤੂੰ ਤਾਂ ਫਿਰ ਵੀ ਮੈਨੂੰ ਮੂੰਹ ਮੱਥਾ ਲੱਗਦਾ, ਇਹ ਤਾਂ ਨਹੀਂ ਲੱਗਦੇ ਮੇਰੇ।
ਬਸ ਸਾਹਮਣਾ ਮੈਂ ਆ ਗਿਆ
ਮੇਰੇ ਹੱਥ ਫੜਾ ਨਹੀਂ ਫੜਾ।
ਬਈ ਮੜੇ ਇੱਧਰ ਨੂੰ ਯਾਰ।
ਬਾਈ ਵੀਡੀਓ ਦੇ
ਹਾਂ,
ਬਾਈ ਯਾਰ, ਐ ਨਹੀਂ ਪੈਸਾ ਗਿਣਾ ਕੇ ਦੇਵਾਂਗੇ, ਸੱਚ ਆ ਸਾਡਾ ਕੰਮ ਹੈ ਨਹੀਂ ਝੂਠ ਸੁਭਾਣਾ।
ਨਹੀਂ ਨਹੀਂ ਬਾਈ, ਨਹੀਂ ਯਾਰ।
ਆ ਭਾਈ, ਯਾਰ ਨਹੀਂ ਮਦਦ ਕਰਨਾ ਤੇਰੇ ਨਾਲ ਕੋਈ ਗੱਲ ਨਹੀਂ।
ਨਹੀਂ ਯਾਰ ਬਾਈ, ਤੂੰ ਗਰੀਬ ਬੰਦਾ ਕਮਲਿਆ, ਪੈ ਸੌਦਾ ਲੈਣਾ ਉਹਦੇ ਪੜਤੇ ਨਾ ਬਸ।
ਉਹ ਮੂੰਹ ਮੰਗੇ ਦਾ ਮੌਤ ਵੀ ਨਹੀਂ ਆਉਂਦੀ ਬਾਈ। ਸਾਨੂੰ ਜਿਹੜੀ ਬੱਕਰੀ ਕਹਿੰਦੇ ਫੜ ਲਓ, ਪਿੱਛੋਂ ਨੂੰ ਲੈਤੀ ਉਦੋਂ ਫੜ ਲੈਣੀ ਬਾਈ। ਕਿੰਨੀਆਂ ਫੜਾਈਆਂ ਦੱਸ।
36 ਨੋਟ ਹੈ ਇਹ, 36 ਨੋਟ ਹੈ।
ਕਿੰਨੇ ਬਣ ਗਏ?
36 ਤੇ 72।
ਹੈ
7200 ਹੋ ਗਿਆ।
200 ਮਗਰ ਦੇ ਦੇ ਫਿਰ, ਕੋਈ ਨਹੀਂ, ਤੇ ਇੱਕ ਵੱਧ ਘੱਟ ਹੋ ਗਿਆ ਨਾ ਫਿਰ।
ਦੁਬਾਰਾ ਗਿਣ ਯਾਰ।
ਇੱਕ,
ਨਹੀਂ ਬਾਈ, ਕਹਿ ਤੈਨੂੰ ਭੁਲੇਖਾ ਰਹਿ ਜੇ, ਬੱਬੂ ਤੋਂ ਘੱਟ ਜਾਵਣ, ਇਹਨੂੰ ਵੱਧ ਜਾਣ, ਉਹ ਗਲਤ ਆ। ਤੂੰ ਦੇ ਦੋ ਵਾਰੀ ਗਿਣ ਪੈਸੇ।
35 ਦੇ 7 ਬਣਦਾ ਸੀ।
ਹਾਂ।
35 ਦੂਣਾ 70, ਹਾਂ ਤੇ
18, 21, 22, 23, 24, 25, 26,
ਜੱਗੀ ਕਿਹੜਾ ਫਿਰ ਬਾਲਾ ਫੜਿਆ, ਅਨਪੜ੍ਹ ਹੈਗਾ ਯਾਰ। ਮੈਂ ਤਾਂ ਫੜੀ ਗਿਆ ਹਾਂ।
ਤੇ ਜੱਗੀ ਦਾ ਕੰਡਾ ਕੱਢ ਦਿੰਦਾ ਬਾਈ।
ਨਹੀਂ ਨਹੀਂ, ਉਹ ਫਿਰ ਗਿਣਤੀ ਹੈ, 200 ਭੁਲੇਖਾ ਪਾ ਦਿੰਦੇ।
36।
ਇੱਕ ਨੋਟ ਦੇ ਦੇ।
ਇੱਕ ਨੋਟ ਦੇ।
ਇੱਕ ਦੇ ਦੇ।
ਇਹ ਆ ਆ ਲੈ ਬਾਈ।
ਚੱਲ ਗੱਲ
ਆ ਲੈ
ਹੁਣ
ਕਿੰਨਾ? 8 ਹੋ ਗਿਆ।
8000 ਪੂਰਾ।
ਹਾਂ, ਪੂਰਾ ਬਾਈ।
ਨਹੀਂ, 8000।
ਉਹ ਲੋ ਯਾਰ,
ਤੇ ਹੁਣ ਗਿਣ ਲੈ,
ਨਹੀਂ ਯਾਰ ਬਾਈ।
ਓਏ ਬੰਦਾ
ਕਮਾਲ ਆ ਯਾਰ।
ਹੁਣ ਗਿਣ ਲੈ।
ਕਿ ਤੂੰ ਕੀ ਹੈਗਾ?
ਫੜਾ ਦੇ, ਹੋਰ ਕੀ ਆ, ਘੰਟਾ ਤੂੰ
ਬੰਦੇ ਨੂੰ ਪਤਾ ਹੁੰਦੀ ਲਿਖਾਈ
ਕਿੱਥੇ ਪੜਿਆ, ਕਿਹੜੇ ਸਕੂਲ ਚ ਤੂੰ?
ਮੱਥਾ ਮਰਾਈ ਗਿਆ ਯਾਰ।
ਕਿਵੇਂ?
ਲਿਖਾਈ ਆਪੋ ਆਪ।
ਉਹ ਸਾਰਾ ਮਾਣ ਕਰੀ ਐ ਐਡੇ ਬੰਦੇ।
ਅਜੇ ਕਿਹੜਾ ਸੌਦਾ ਹੋਇਆ ਯਾਰ?
ਉਹ ਬਾਈ ਤੂੰ ਨਾ ਦੇ ਸੌਦਾ ਦੀ ਕੋਈ ਗੱਲ ਨਹੀਂ ਹੁੰਦੀ।
ਓ ਯਾਰ ਬਾਈ, ਹੁਣ ਤੂੰ ਅੱਠ ਦੀ ਸੌਦਾ ਨਾ ਦੇ ਧੱਕੇ ਨਾਲ ਹੀ ਅੱਠ ਹੀ ਦਵਾ ਤਾ।
ਤੂੰ 8 ਦੀ ਕਹੀ, ਉਹਨੇ 8 ਹੀ ਚੜਾਤਾ ਬਸ।
ਅੱਠ ਦੀ ਰਾਤ ਹੀ ਗਈ, ਕਹਿੰਦਾ ਅੱਠ ਦੀ
ਹਾਂ।
ਆ
ਪਰ ਜਦ
ਦੁਬਾਰਾ ਆਪਾਂ
ਪਾਏ ਪੈਸੇ।
ਕਹਿੰਦੇ ਅੱਠ ਦੀ।
ਓ ਬੰਦਾ ਕਿ 9 ਤਰੀਕ ਆ ਤੂੰ ਯਾਰ, ਹੋਰ ਕੀ ਆ?
ਠੀਕ ਹੈ, ਲੈ ਕੇ ਆਣੀ ਆ ਪੂਰੇ 9 ਦੀ ਲੈ।
ਲੈ
ਉਹ ਪਾਲਾ ਭਰਾਵਾ।
ਤੂੰ ਬੱਕਰੀ ਫੜਾ ਕੇ
10,000 ਲੈ ਯਾਰ।
ਫੜ ਬਈ, ਚੱਲ।
ਜੱਗੀ ਯਾਰ, ਐਵੇਂ ਧੱਕਾ ਉਹਲੇ ਬਾਈ ਮੈਨੂੰ ਪੈਸੇ ਫੜਾ ਯਾਰ।
ਮਾਰੀ ਯਾਰ। ਉਹ ਨਹੀਂ ਯਾਰ, ਨਹੀਂ ਬੱਬੂ ਵਾਲੇ ਐਵੇਂ ਫੌਜੀ ਬੰਦਾ ਉਹ ਸਾਂਝਾ ਆਪਣੇ
ਹੋਰ ਕੀ ਯਾਰ, ਗਰੀਬ ਦਾ ਪਤਾ ਗਰੀਬ। ਹਾਂ।
ਓਏ ਐ ਨਹੀਂ ਕਿਤੇ ਤੂੰ ਪਹਿਲਾਂ ਤੂੰ ਅੱਠ ਆ, ਤੈਨੂੰ ਅੱਠ ਪੂਰਾ ਕਰਾਤਾ, ਹੁਣ ਤੂੰ ਕਹਿੰਦਾ ਨੌ ਕਰੋ।
ਖਾਣੀ ਖਾਣੀ ਆ। ਅਸੀਂ ਦਲਾਲ ਆ, ਅਸੀਂ ਆਪਦੀ ਹੱਕ ਕਹਿ ਕੇ ਲੈਂਦੇ ਆ। ਉਹ ਬਾਈ ਤੀਜਾ ਆ ਗਿਆ ਵਿਚਾਰੇ ਨੇ, ਉਹਨੇ 500 ਪਾਤਾ, ਮੈਂ
ਕੁਛ ਨਹੀਂ ਹੁੰਦਾ।
ਭਾਈ
ਬੋਲੇ ਲਿਆ ਜਾ।
ਪਹਿਲਾਂ ਤੂੰ ਅੱਠ ਗਿਆ।
ਉਹ ਲਿਖਾਈ ਵੀ ਆਪ ਲਈ।
ਉਹ ਤੂੰ ਆਪਦੀ ਦੇ ਦੇ, ਆਪਦੀ ਦੇ 100 ਨਾਲ
ਉਹ ਲਿਖਾਈ ਉਹ ਆਪਦੀ ਕਰਾਊਗਾ, ਤੂੰ ਆਪ
ਤੂੰ ਆਪ ਹੀ
ਸੋਨਾ ਕੋਈ ਮਹਿੰਗੀ
ਕੀ ਹੁੰਦਾ?
ਲਿਖਾਈ ਹੋ ਜੂਗੀ ਤੇਰੀ।
ਸਸਤੀ ਨਹੀਂ ਹੁੰਦੀ ਯਾਰ।
ਉਹ ਆਪਦੀ ਦੇਊਗਾ, ਉਹ ਆਪਦੀ ਦੇਊਗਾ ਲਿਖਾਈ ਯਾਰ,
ਚੱਲ ਕਹ ਪੱਕਾ ਫਾਈਨਲ ਗੱਲ, ਲਿਖਾਈ ਹੋ ਜੂ।
ਨਹੀਂ ਯਾਰ।
ਕਰਾ
ਉਹ
ਹੋ ਜੂਗੀ ਲਿਖਾਈ।
ਤੂੰ।
ਆਪਦੀ ਦੇਊਗਾ।
8000।
ਚੱਲ ਐ ਗੱਲ ਲਿਖਾਈ ਤੇਰੀ ਕਰਾ ਦੂਗਾ ਹੁਣ ਫੌਜਾਂ।
ਨਾ ਨਾ, 8000 ਦੀ।
ਉਹ ਫਿਰ ਲਿਖਾਈ ਉਹ ਕਰਾ
ਓਏ ਉਹ ਕਰਾਈ ਜਾਂਦਾ ਲਿਖਾਈ ਉਹ।
ਨਹੀਂ ਯਾਰ, ਨਹੀਂ ਨਹੀਂ।
ਦੂਗਾ ਸਾਰੇ, ਮੰਨਿਆ ਵੀ ਕਰ ਤੂੰ ਕੋਈ ਯਾਰ, ਕਮਾਲ ਹੈ ਯਾਰ।
ਇਹਦਾ ਲੈ ਕੇ ਆਣੀ ਆ ਪੂਰਾ 9 ਦੀ ਲੈ ਜਾ ਪੂਰੇ, ਇਦੋਂ ਘੱਟ ਨਹੀਂ।
ਉਹ ਲੈ ਪੈਸੇ ਫੜਾ ਯਾਰ।
ਗੱਲ ਸੁਣ ਓ ਲਾਲਚੀਆ, ਓ ਲਾਲਚੀਆ, ਤੇਰੇ ਵਰਗੇ ਲਾਲਚੀ ਬਹੁਤ ਮਿਲਦੇ ਆ ਲਾਲਚੀ।
ਲਾਲਚੀ ਯਾਰ। ਉਹ ਚਾਰ ਦੇ
ਤੂੰ ਤਾਂ ਲਾਲਚ ਕਰਨ ਲੱਗ ਗਿਆ ਓਏ।
ਹੋਰ
ਤੂੰ ਤਾਂ ਲਾਲਚ 'ਚ ਵੜ ਗਿਆ ਹੁਣ।
ਲਾਲਚ ਕਰਕੇ ਫੜਾਓ ਯਾਰ ਬੱਕਰੀ।
ਲਾਲਚ ਵਾਲੀ ਗੱਲ ਕਿਵੇਂ ਆ?
ਉਹ ਨੌ ਦੇ ਦੇ ਲੈ, ਸਾਰੇ ਪਾਸੇ ਹੀ ਹੋ ਜਾਂਦਾ ਯਾਰ।
ਮੇਰੀ ਇਹਨਾਂ ਨਾਲ ਜਾਣ ਪਛਾਣ ਨਹੀਂ, ਤੇਰੇ ਨਾਲ ਜਾਣ ਪਛਾਣ ਹੈ।
ਬਾਈ ਮੈਂ ਇੱਕ ਮਿੰਟ, ਮੇਰੀ
ਰੇਟ ਮੰਗਿਆ ਯਾਰ।
ਹਾਂ, ਸਹੀ ਗੱਲ।
ਸੁਣ ਲੈ ਗੱਲ ਭਰਾਵਾ।
ਮੈਂ ਤਾਂ ਕੋਈ ਇਹਦੇ ਚੋਂ ਨਹੀਂ ਲੈਣਾ ਤੇ ਮੈਂ
ਆ ਬੰਦਾ
ਹਾਂ,
ਤੇਰੇ ਕੋਲ
ਜ਼ਿਮੀਂਦਾਰ ਭਰਾ ਹੈਗਾ, ਮੇਰੀ ਸੁਣ ਲੈ ਗੱਲ।
ਸਹੀ ਗੱਲ ਬਾਈ ਨੇ ਅੱਠ ਕਿਹਾ, ਇਹਨੂੰ ਅੱਠ ਪੂਰਾ ਕਰਤਾ।
ਮੈਂ ਤਾਂ ਇੱਧਰੋਂ ਆਇਆ, ਤੇਰੀ ਸ਼ਕਲ ਦੇਖੀ ਹੈ।
ਤੂੰ ਅੱਠ ਗਿਆ, ਉਹਨੇ ਅੱਠ ਹੀ ਤੈਨੂੰ ਦਵਾਤਾ।
8 ਕਿਲੋ ਕਹਿ ਤੈਨੂੰ।
ਜਾ ਯਾਰ ਬਾਈ।
8 ਕਿਹਾ ਤੈਨੂੰ ਬਈ।
ਤੇ ਆਪ ਹੀ ਦੇ ਦੂਗੇ ਅੱਠ ਕਰ।
ਚੱਲ ਫਿਰ ਅਸੀਂ ਝੂਠ ਮਾਰੀ ਜਾਂਦੇ ਆ।
ਹੁਣ ਤਾਂ ਇਹ ਕਹੀ ਜਾਂਦਾ, ਮੈਨੂੰ ਤਾਂ ਪਤਾ ਨਹੀਂ ਇਹਦੇ ਬਾਰੇ,
ਹੋਰ ਕੀ ਹੈ ਯਾਰ।
8 ਤੈਨੂੰ ਕਿਹਾ ਮੈਨੂੰ।
ਦੇਦਾ ਨਹੀਂ ਹੈਗਾ।
ਮੈਨੂੰ ਤਾਂ ਹੁਣ ਪਤਾ ਨਹੀਂ ਤੁਸੀਂ ਆਪ ਕਰੀ
ਤੈਨੂੰ ਮੰਗੇ ਮੰਗੇ ਕਿੰਨੇ ਤੈਨੂੰ?
ਬਾਈ ਤੂੰ ਕਹਿੰਦਾ ਅੱਠ ਦੀ ਕਰ ਲਓ, ਮੈਂ ਕਿਹਾ ਅੱਠ ਦੀ ਕਰ ਲਾ।
8 ਦੀ ਕਿਲੋ ਨੂੰ ਮੈਂ।
ਤੂੰ ਬਾਈ 500 ਪਾਇਆ ਕਿ ਨਹੀਂ? ਮੈਂ 75 ਦੀ ਕਹੀ।
ਨਾ, 8 ਦੀ ਨਾ ਕਿਹਾ।
500 ਮੈਂ ਪਵਾਇਆ।
ਨਹੀਂ, 8 ਦੀ ਥੋੜਾ ਕਹੇ ਯਾਰ।
ਮੈਂ ਪਾਸ
ਗੱਲ ਸੁਣ ਲੈ ਮੇਰੀ, ਮੈਨੂੰ ਬਾਹਲੀਆਂ ਗੱਲਾਂ ਨਹੀਂ ਆਉਂਦੀਆਂ।
ਮੈਂ ਬੱਕਰੀ ਛੱਡੂ ਜੇ ਇਹ ਗੱਲ ਵੀਡੀਓ ਆਹ ਵੀਡੀਓ ਚ ਕੱਢ ਕੱਢ ਲੈ ਜੇ ਮੈਂ ਇਹ ਗੱਲ ਕਹੀ ਜਾਂਦੀ।
ਹੋਈ ਕਾਲਿਆ ਸਾਈਡ ਤੇ ਬੰਮੀ ਵਾਲਿਆ ਕਰਾਉਣ। ਗੱਲ ਸੁਣ ਮੇਰੀ, ਆ ਲੈ ਆ ਤੇਰੀ ਉਹ ਚੱਲੀ ਜਾਂਦਾ ਕੈਮਰਾ, ਸੱਚ ਦੀ ਸੱਚ ਦੀ।
ਕੀ ਹੋਇਆ? ਹੋਇਆ ਕੀ ਆ?
ਹੋਇਆ ਮੈਨੂੰ ਦੱਸ ਦੇ ਆ ਫੜ।
8000 ਰੁਪਏ ਚੱਕ, ਲਿਖਾਈ ਬੱਬੂ ਕਰਾਉਂਦਾ, ਦੇਣੀ ਦੇ, ਨਹੀਂ ਤੇ ਰੱਖ ਬੱਕਰੀ। ਚੱਲ ਭਰਾ ਯਾਰ, ਐਵੇਂ ਮਿੰਤਾ
ਹਾਂ।
ਉਹ ਲਿਖਾਈ ਉਹ ਕਰਾਉ ਸਾਰੀ,
ਕਰੀ। ਲਿਖਾਈ ਉਹ ਕਰਾਊ ਸਾ, ਤੂੰ ਨਹੀਂ ਕਰਾਉਣੀ ਪਾਲਾ।
ਪਹਿਲਾਂ ਨੇ ਅੱਠ ਪਾਈਆ
ਕੱਲੀ ਪਰਚੀ ਦੇਣੀ ਹੈ।
ਤੂੰ ਪਰਚੀ ਦੇਣੀ
ਬਾਈ, ਅੱਠ ਪੂਰਾ ਕੀਤਾ।
ਤੂੰ ਪਰਚੀ ਦੇਣੀ ਹੈ ਇਕੱਲੀ ਬਸ,
ਇਹਨੂੰ ਸੱਤ ਦੇਣੇ ਨੇ, ਅੱਠ ਕੀਤਾ।
ਪਰਚੀ ਦਾ ਦੇ ਦੇਗਾ, ਉਹਦੇ ਪੈਸੇ ਲੈਗਾ।
ਹੁਣ ਕਿਹੜਾ ਨੌ?
ਬਸ।
ਪਰਚੀ ਦੇ ਦੇ, ਪਰਚੀ ਦੇ ਦੇ ਬਸ।
ਇਹਦੇ ਮੈਕ ਲਾ ਕੇ ਗੱਲ ਕਰ, ਪਰਚੀ ਦੇ ਦੇਊਗਾ।
ਖੁਸ਼, ਹੋਰ ਕੀ ਹੈ ਯਾਰ।
ਆ ਵੇ।
ਉਹ ਕੀ ਇਹ ਲੜਾਈ ਪਾਈ।
ਅਸੀਂ ਹੋਰ ਸੌਦੇ ਕਰਨੇ, ਤੂੰ ਤੇ ਇੱਕ ਚੀਜ਼ ਜਾ ਰਿਹਾ।
ਜਾ ਲੈ ਜਾ।
ਮੇਰੀ ਬੋਣੀ ਕਰਾ ਦੇ ਖੁਸ਼ ਆ ਉਹਦਾ ਨਾਮ ਨਹੀਂ ਦਲਾਲ ਆ ਮੈਂ ਨਾ।
ਤੇਰੀ ਬੋਲੀ ਮੈਂ ਕਿੱਥੇ ਆਉਂਗਾ? ਮੈਂ ਨਾ ਮੈਂ
ਕਾਨੂੰ ਯਾਰ, ਇਹ ਗਰੀਬ ਬੰਦਾ ਇਹ ਵੀ।
ਚਲੋ ਹੋ ਗਿਆ। ਹੋ ਗਿਆ ਸੌਦਾ ਵੀ ਬਾਈ।
ਆ ਯਾਰ ਬੱਬੂ।